ਗਿਆ ਕਿ ਕਿਸੇ ਵੀ ਪ੍ਰਵਾਸੀ ਦਾ ਆਧਾਰ ਕਾਰਡ, ਵੋਟਰ ਕਾਰਡ ਅਤੇ ਪੈਨ ਕਾਰਡ ਨਹੀਂ ਬਣਾਇਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Desh panjab tv। ਪਿੰਡ ਬਹਿਲੋਲਪੁਰ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਦੀ ਗਰਾਮ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਅੱਜ ਗੁਰਦੁਆਰਾ ਸਿੰਘ ਸਭਾ ਵਿੱਚ ਇੱਕ ਇਕੱਠ ਰੱਖਿਆ ਗਿਆ ਸੀ, ਜਿਹਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਜਿੱਥੇ ਮਤੇ ਨੂੰ ਮਨਜ਼ੂਰੀ ਮਿਲੀ ਆ, ਉੱਥੇ ਹੀ ਪੰਚਾਇਤ ਨੇ ਕਈ ਹੋਰ ਅਹਿਮ ਜੋ ਮਤੇ ਸੀ, ਉਹਨਾਂ ਨੂੰ ਪਾਸ ਕੀਤਾ ਗਿਆ ਆ।
ਮਿਤੀ 17/9/2025, ਗਰਾਮ ਪੰਚਾਇਤ ਬਹਿਲੋਲਪੁਰ, ਸਰਪੰਚ ਕਮਲਪ੍ਰੀਤ ਸਿੰਘ ਅਤੇ ਸਮੂਹ ਪੰਚਾਇਤ ਅਤੇ ਸਮੂਹ ਨਗਰ ਦੀ ਮੌਜੂਦਗੀ ਵਿੱਚ ਹੇਠ ਲਿਖਿਆ ਮਤਾ ਪਾਸ ਕੀਤਾ ਗਿਆ। ਮਤਾ ਨੰਬਰ 1, ਪਿੰਡ ਦਾ ਕੋਈ ਵੀ ਬੰਦਾ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ ਪੁਲਿਸ ਦੁਆਰਾ ਫੜਿਆ ਜਾਂਦਾ ਹੈ ਜਾਂ ਨਸ਼ਾ ਕਰਦਾ ਫੜਿਆ ਜਾਂਦਾ ਹੈ, ਉਸ ਦੇ ਪਿੱਛੇ ਪਿੰਡ ਦੀ ਨਾ ਤਾਂ ਪੰਚਾਇਤ ਜਾਵੇਗੀ ਅਤੇ ਨਾ ਹੀ ਪਿੰਡ ਦਾ ਕੋਈ ਨੁਮਾਇੰਦਾ ਜਾਵੇਗਾ। ਅਗਰ ਕੋਈ ਜਾਂਦਾ ਹੈ ਤਾਂ ਉਸ ਦਾ ਪਿੰਡ ਵਿੱਚੋਂ ਬਾਈਕਾਟ ਕੀਤਾ ਜਾਵੇਗਾ। ਠੀਕ ਹੈ। ਅੱਜ ਮਿਤੀ 17/9/2025, ਗਰਾਮ ਪੰਚਾਇਤ ਬਹਿਲੋਲਪੁਰ, ਸਰਪੰਚ ਕਮਲਪ੍ਰੀਤ ਸਿੰਘ ਅਤੇ ਸਮੂਹ ਪੰਚਾਇਤ ਦੇ ਸਮੂਹ ਨਗਰ ਦੀ ਮੌਜੂਦਗੀ ਵਿੱਚ ਹੇਠ ਲਿਖਿਆ ਮਤਾ ਪਾਸ ਕੀਤਾ ਗਿਆ। ਮਤਾ ਨੰਬਰ 1, ਪਿੰਡ ਦਾ ਕੋਈ ਵੀ ਬੰਦਾ ਪਿੰਡ ਵਿੱਚ ਹੀ ਵਿਆਹ ਕਰਵਾਉਂਦਾ ਹੈ, ਉਸ ਮੁੰਡੇ ਅਤੇ ਕੁੜੀ ਨੂੰ ਪਿੰਡ ਵਿੱਚੋਂ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ। ਉਸ ਦਾ ਪਿੰਡ ਵੱਲੋਂ ਪੱਕਾ ਬਾਈਕਾਟ ਕੀਤਾ ਜਾਵੇਗਾ। ਮਤਾ ਪਾਸ ਹੈ, ਮਨਜ਼ੂਰ ਹੈ। ਅੱਜ ਮਿਤੀ 17/9/2025, ਗਰਾਮ ਪੰਚਾਇਤ ਬਹਿਲੋਲਪੁਰ, ਸਰਪੰਚ ਕਮਲਪ੍ਰੀਤ ਸਿੰਘ ਅਤੇ ਸਮੂਹ ਪੰਚਾਇਤ ਦੀ ਮੌਜੂਦਗੀ ਵਿੱਚ ਸਵੇਰੇ 10:30 ਵਜੇ ਹੇਠ ਲਿਖਿਆ ਮਤਾ ਪਾਸ ਕੀਤਾ ਗਿਆ। ਮਤਾ ਨੰਬਰ 1, ਸਮੂਹ ਪੰਚਾਇਤ ਅਤੇ ਪਿੰਡ ਦੇ ਨਗਰ ਨਿਵਾਸੀ ਸੱਜਣਾਂ ਵੱਲੋਂ ਮਤਾ ਪਾਸ ਕੀਤਾ ਗਿਆ ਕਿ ਕਿਸੇ ਵੀ ਪ੍ਰਵਾਸੀ ਦਾ ਆਧਾਰ ਕਾਰਡ, ਵੋਟਰ ਕਾਰਡ ਅਤੇ ਪੈਨ ਕਾਰਡ ਨਹੀਂ ਬਣਾਇਆ ਜਾਵੇਗਾ। ਨੰਬਰ 2, ਕਿਸੇ ਵੀ ਜ਼ਿਮੀਂਦਾਰ ਜਾਂ ਦੁਕਾਨਦਾਰ ਕੋਲ ਕੋਈ ਵੀ ਪ੍ਰਵਾਸੀ ਕੰਮ ਕਰਦਾ ਹੈ, ਉਸ ਦਾ ਪੂਰਾ ਐਡਰੈਸ ਪਿੰਡ ਬਹਿਲੋਲਪੁਰ ਦੀ ਪੁਲਿਸ ਚੌਂਕੀ ਵਿੱਚ ਦਰਜ ਕਰਵਾਇਆ ਜਾਵੇਗਾ। ਇਹ ਕਾਰਵਾਈ ਮਾਲਕ ਆਪਣੇ ਮਜ਼ਦੂਰ ਨੂੰ ਨਾਲ ਲੈ ਕੇ ਖੁਦ ਕਰਵਾਏਗਾ। ਇਹ ਸਾਰੀ ਲਿਖਤ ਦੀ ਕਾਰਵਾਈ 30/9/2025 ਤੱਕ ਪੁਲਿਸ ਚੌਂਕੀ ਵਿੱਚ ਕੰਪਲੀਟ ਕੀਤੀ ਜਾਵੇਗੀ।
ਦੇਖੋ, ਇਹ ਸਭ ਤੋਂ ਨਹੀਂ, ਮੈਂ ਦੇਖੋ, ਮੇਰੇ ਵੱਲੋਂ ਤੁਸੀਂ ਮੈਨੂੰ ਜਦ ਮਰਜ਼ੀ ਕਹਿ ਸਕਦੇ।
ਦੀ ਲੋੜ ਹੈ, ਉਹ ਤਾਂ ਮਹਿਕਮੇ ਨੇ ਲਾ ਦੇਣੇ ਆਪੇ।
ਨਹੀਂ, ਨਹੀਂ, ਮਹਿਕਮੇ ਨਾਲ ਥੋੜੀ ਜਿਹੀ ਹੋਈ ਹੋਈ ਹੈ ਗੱਲਬਾਤ। ਵੈਸੇ ਉਹ ਲਾਉਂਦੇ ਨਹੀਂ।
ਮਹਿਕਮਾ।
ਦੇਖੋ, ਆਪਾਂ ਪਤਾ ਕੀ ਗੱਲ ਹੈ, ਜਦੋਂ ਪੰਚਾਇਤ ਬਣੀ ਆ, ਅਸੀਂ ਪੰਚਾਇਤ ਦੀ ਜਗ੍ਹਾ ਤੇ
ਹੋਰ ਜਾਂ ਤਾਂ ਜਦ ਮਰਜ਼ੀ ਲੱਗ ਜਾਵੇ, ਜਿਹੜਾ ਮਰਜ਼ੀ ਕੰਮ ਕਰ ਲਓ, ਉਹ ਨਹੀਂ ਕਹਿ ਸਕਦਾ। ਨਹੀਂ, ਆਪਾਂ ਫਿਰ ਪੰਚਾਇਤ ਨਿਗਰਾਨੀ ਤਾਂ ਨਹੀਂ ਕਹਿ ਸਕਦੇ।
ਨਹੀਂ, ਪੰਚਾਇਤ